ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ। ਸਾਡੀਆਂ ਛੋਟੀਆਂ-ਛੋਟੀਆਂ ਬੱਚੀਆਂ ਜਿਹੜੀਆਂ ਗ੍ਰੈਜੂਏਸ਼ਨ ਦੇ ਅੰਦਰ, ਪੋਸਟ ਗ੍ਰੈਜੂਏਸ਼ਨ ਦੇ ਅੰਦਰ ਐਡਮਿਸ਼ਨ ਲੈ ਕੇ ਪੜ੍ਹਨ ਆਈਆਂ ਸੀ, ਕਿਵੇਂ ਉੱਥੇ ਦਹਿਸ਼ਤ ਦਾ ਮਾਹੌਲ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਬਣਾਇਆ। ਦੇਸ਼ ਜਾਣਦਾ ਕਿ ਭਾਰਤੀ ਜਨਤਾ ਪਾਰਟੀ 'ਪੰਜਾਬ ਨੂੰ ਸਿਰੇ ਤੋਂ ਨਫਰਤ ਕਰਦੀ ਆ, 'ਪੰਜਾਬੀਆਂ ਨੂੰ ਨਫਰਤ ਕਰਦੀ ਆ। ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆਂਦੇ, ਪੰਜਾਬ, ਪੰਜਾਬੀਅਤ ਡਟ ਕੇ ਉਹਨਾਂ ਤਿੰਨੇ ਕਾਲੇ ਕਾਨੂੰਨਾਂ ਦੇ ਖਿਲਾਫ ਲੜਾਈ ਲੜੀ ਔਰ ਦੇਸ਼ ਦੀ ਕੇਂਦਰ ਸਰਕਾਰ ਨੂੰ, ਮੋਦੀ ਸਾਹਿਬ ਨੂੰ ਝੁਕਣਾ ਪਿਆ ਔਰ ਤਿੰਨੇ ਕਾਲੇ ਕਾਨੂੰਨ, ਤਿੰਨੇ ਬਲੈਕ ਲਾਅ ਜਿਹੜੇ ਸੀ, ਉਹ ਵਿਡਰਾ ਹੋਏ। ਇਹ ਦੇਸ਼ ਜਾਣਦਾ, ਇਹ ਗਵਾਹੀ ਆ ਪੰਜਾਬ ਦੇ ਲੋਕਾਂ ਦੀ, ਇਹ ਸਬੂਤ ਨੇ ਕਿ ਪੰਜਾਬ ਨੇ ਜਦੋਂ ਵੀ ਕਿਸੇ ਹਮਲਾਵਰ ਨੇ ਪੰਜਾਬ ਤੇ ਹਮਲਾ ਕੀਤਾ ਤਾਂ ਪੰਜਾਬ ਨੇ ਮੂੰਹ ਤੋੜ ਜਵਾਬ ਦਿੱਤਾ। ਸਿਕੰਦਰ, ਜੇ ਮੈਂ ਹਿਸਟਰੀ 'ਚ ਜਾਵਾਂ, ਸਿਕੰਦਰ ਪੂਰੀ ਦੁਨੀਆ ਨੂੰ ਜਿੱਤਦਾ ਜਿੱਤਦਾ ਜਦੋਂ ਪੰਜਾਬ ਦੀ ਹੱਦ ਤੇ ਆਇਆ ਤਾਂ ਪੰਜਾਬ ਦੇ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ ਔਰ ਸਿਕੰਦਰ ਨੂੰ ਠੋਕ ਕੇ ਰੱਖ ਦਿੱਤਾ ਔਰ ਸਿਕੰਦਰ ਨੂੰ ਵਾਪਸ ਜਾਣਾ ਪਿਆ, ਮੂੰਹ ਦੀ ਖਾਣੀ ਪਈ। ਪੰਜਾਬੀਆਂ ਨੇ ਕਦੇ ਕਿਸੇ ਨਾਲ ਧੱਕਾ ਨਹੀਂ ਕੀਤਾ। ਪੰਜਾਬੀਆਂ ਨੇ ਹਮੇਸ਼ਾ ਹੀ ਜਿੱਥੇ ਕਿਤੇ ਅਨਿਆਂ ਹੁੰਦਾਗਾ, ਜਿੱਥੇ ਕਿਤੇ ਇਹਨਾਂ ਧੱਕਾ ਹੁੰਦਾਗਾ, ਉਹਨਾਂ ਲੋਕਾਂ ਦਾ ਹਮੇਸ਼ਾ ਸਾਥ ਦਿੱਤਾਗਾ। ਪੰਜਾਬ ਦੇ ਲੋਕਾਂ ਨੇ ਜਦੋਂ ਕਦੇ ਵੀ ਦੇਸ਼ ਦੇ ਕਿਸੇ ਸੂਬੇ ਤੇ ਭੀੜ ਪਈ, ਚਾਹੇ ਗੁਜਰਾਤ ਦੇ ਵਿੱਚ ਵੀ ਜਿਹੜਾ ਉੱਥੇ ਹੜ੍ਹ ਆਏ ਸੀ, ਗੁਜਰਾਤ ਦੇ ਅੰਦਰ ਵੀ ਜਿਹੜਾ ਜਦੋਂ ਆਫਤ, ਕੁਦਰਤੀ ਆਫਤ ਆਈ ਸੀ, ਤਾਂ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਜਾ ਕੇ ਮਦਦ ਕੀਤੀ ਸੀ। ਜਦੋਂ ਭੁਚਾਲ ਆਇਆ ਸੀ ਗੁਜਰਾਤ ਦੇ ਅੰਦਰ, ਜਦੋਂ ਅਰਥਕੁਏਕ ਆਇਆ ਸੀ ਭੁਚਾਲ, ਸੌਰੀ, ਗੁਜਰਾਤ ਦੇ ਅੰਦਰ। ਮੇਰਾ ਕਹਿਣ ਦਾ ਭਾਵ, ਤੁਰਕੀ ਤੋਂ ਲੈ ਕੇ ਕਿਸੇ ਵੀ ਸੂਬੇ ਚਲੇ ਜਾਈਏ, ਪੰਜਾਬ ਦੇ ਲੋਕ ਹਮੇਸ਼ਾ ਹੀ ਜਿਹੜਾ ਜਿਹੜਾ ਬਿਪਤਾ 'ਚ ਹੁੰਦਾਗਾ, ਜਿਹੜਾ ਕਿਸੇ ਮੁਸੀਬਤ 'ਚ ਹੁੰਦਾਗਾ, ਉਹਦਾ ਸਾਥ ਦਿੰਦਾਗਾ। ਪਰ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ। ਪੰਜਾਬ ਤੇ ਪੰਜਾਬੀਅਤ ਦੀ ਅਣਖ ਨੂੰ ਬਾਰ-ਬਾਰ ਵੰਗਾਰ ਰਹੀ ਆ। ਬਾਰ-ਬਾਰ ਪੰਜਾਬ ਨੂੰ ਚੈੱਕ ਕੀਤਾ ਜਾ ਰਿਹਾ, ਬਾਰ-ਬਾਰ ਪੰਜਾਬ ਦੇ ਲੋਕਾਂ ਤੇ ਹਮਲਾ ਕੀਤਾ ਜਾ ਰਿਹਾ।
ਤਿੰਨ ਕਾਲੇ ਕਾਨੂੰਨ ਬਣਾਏ। ਉਸ ਤੋਂ ਬਾਅਦ ਫੇਰ ਚੰਡੀਗੜ੍ਹ ਯੂਨੀਵਰਸਿਟੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਉਸ ਸਮੇਂ ਸਾਰਿਆਂ ਨੇ ਇਕੱਠੇ ਹੋ ਕੇ ਬਚਾਇਆ। ਫੇਰ ਪੰਜਾਬ ਜਾਣਦਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਰਾਹੀਂ ਕਿਸ ਤਰ੍ਹਾਂ ਉੱਥੇ ਕਬਜ਼ਾ ਕਰਨ ਦੀ, ਪੰਜਾਬ ਦੇ ਪਾਣੀਆਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਭਾਰਤੀ ਜਨਤਾ ਪਾਰਟੀ ਨੇ ਕੀਤੀ। ਲਗਾਤਾਰ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਪੰਜਾਬ ਦੇ ਅੰਦਰ ਅਸ਼ਾਂਤੀ ਫੈਲਾਉਣਾ ਚਾਹੁੰਦੀ ਆ, ਪੰਜਾਬ ਦੇ ਅੰਦਰ ਇੱਕ ਵਾਰ ਫੇਰ ਖੂਨੀ ਖੇਲ ਖੇਡਣਾ ਚਾਹੁੰਦੀ ਆ। ਭਾਰਤੀ ਜਨਤਾ ਪਾਰਟੀ ਚਾਹੁੰਦੀ ਆ ਕਿ ਪੰਜਾਬ ਦੀ ਸ਼ਾਂਤੀ ਨੂੰ ਲਾਂਬੂ ਲਾਇਆ ਜਾਵੇ, ਪੰਜਾਬ ਦੇ ਲੋਕਾਂ ਨੂੰ ਭੜਕਾਇਆ ਜਾਵੇ, ਇੱਥੇ ਲੋਕਾਂ ਦੇ ਵਿੱਚ ਹਾਲਾਤ ਜਿਹੜੇ ਨੇ ਮਾੜੇ ਪੈਦਾ ਕੀਤੇ ਜਾਣ। ਪਰ ਮੈਂ ਜਾਣਦਾ ਪੰਜਾਬੀਆਂ ਨੇ ਹਮੇਸ਼ਾ ਸ਼ਾਂਤੀ ਦਾ ਸਾਥ ਦਿੱਤਾ ਗਿਆ। ਪੰਜਾਬ ਦੇ ਅੰਦਰ ਨਫ਼ਰਤ ਦੇ ਬੀਜ ਜਿਹੜੇ ਭਾਰਤੀ ਜਨਤਾ ਪਾਰਟੀ ਬੀਜਣਾ ਚਾਹੁੰਦੀ ਆ, ਉਹ ਨਹੀਂ ਉੱਗ ਸਕਦੇ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਜੇ ਦੇਸ਼ ਦੇ ਲਈ, ਜਦੋਂ ਦੇਸ਼ ਆਜ਼ਾਦ ਹੋਇਆ, ਜੇ ਸਾਰੀਆਂ ਕੁਰਬਾਨੀਆਂ ਦੀ ਗੱਲ ਕਰੀਏ, ਜੇ ਸਾਰੀਆਂ ਸ਼ਹਾਦਤਾਂ ਦੀ ਗੱਲ ਕਰੀਏ, ਤਾਂ ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੇ ਲੋਕਾਂ ਦੇ ਹਿੱਸੇ ਆਉਂਦੀਆਂ ਨੇ, ਸਾਡੇ ਬਜ਼ੁਰਗਾਂ ਦੇ ਹਿੱਸੇ ਆਉਂਦੀਆਂ ਨੇ, ਜਿਨ੍ਹਾਂ ਨੇ ਦੇਸ਼ ਦੇ ਲਈ, ਆਜ਼ਾਦੀ ਲਈ ਡਟ ਕੇ ਖੜੇ, ਅੰਗਰੇਜ਼ਾਂ ਨਾਲ ਲੜੇ, ਪਾਕਿਸਤਾਨ ਨਾਲ ਲੜੇ, ਚਾਈਨਾ ਨਾਲ ਲੜੇ। ਪਰ ਲੇਕਿਨ ਅੱਜ ਭਾਰਤੀ ਜਨਤਾ ਪਾਰਟੀ ਸਾਡੇ ਦਾ ਵਿਰੋਧ ਕਮਾ ਰਹੀ ਆ, ਸਾਨੂੰ ਇਨਾਮ ਦੇ ਰਹੀ ਆ। ਅੱਜ ਸਾਡੀਆਂ ਬੱਚੀਆਂ ਤੇ ਹਮਲਾ ਕੀਤਾ ਔਰ ਚੰਡੀਗੜ੍ਹ ਦੇ, ਪੰਜਾਬ ਤੋਂ ਜਦੋਂ ਆਉਂਦੇ ਆ, ਚੰਡੀਗੜ੍ਹ ਦੇ ਬਾਰਡਰ ਤੇ ਜਦੋਂ ਲੋਕ ਪੁਰਅਮਨ ਸ਼ਾਂਤਮਈ ਇੱਕ ਪ੍ਰੋਟੈਸਟ ਕਰਨ ਦੇ ਲਈ ਆ ਰਹੇ ਸੀ ਕਿ ਅਸੀਂ ਪੰਜਾਬ ਦੇ ਅੰਦਰ ਸ਼ਾਂਤਮਈ ਪ੍ਰੋਟੈਸਟ ਕਰਨਾਗਾ, ਪੰਜਾਬ ਦੀ ਜਿਹੜੀ ਚੰਡੀਗੜ੍ਹ ਯੂਨੀਵਰਸਿਟੀ ਆ, ਉਹ ਪੰਜਾਬੀਆਂ ਦੀ ਆ, ਸਾਡੀ ਯੂਨੀਵਰਸਿਟੀ ਆ। ਉਹਦੀ ਸੈਨੇਟ ਦੀ ਜਿਹੜੀ ਖਤਮ ਕਰਨ ਦੀ ਚਾਲ ਸੀ ਜਿਹੜੀ, ਪਹਿਲਾਂ ਉਹਨੂੰ ਵਿਡਰਾ ਕਰ ਲਿਆ ਤੇ ਉਹਦੇ ਹੁਣ ਚੋਣਾਂ ਦੀ ਡੇਟ ਦੀ ਅਨਾਉਂਸਮੈਂਟ ਦੀ ਗੱਲ ਸੀ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਨੇ ਅੱਜ ਲਾਠੀ ਚਾਰਜ ਕਰਕੇ, ਮੈਂ ਸਮਝਦਾ, ਸਾਡੀਆਂ ਬੱਚੀਆਂ ਦਾ ਸ਼ੋਸ਼ਣ ਕੀਤਾ, ਸਾਡੇ ਬੱਚਿਆਂ ਦਾ ਸ਼ੋਸ਼ਣ ਕੀਤਾ। ਕਿਵੇਂ ਉਹਨਾਂ ਦੀਆਂ ਪੱਗਾਂ ਉਤਾਰੀਆਂ ਗਈਆਂ, ਕਿਵੇਂ ਸਾਡੀਆਂ ਬੱਚੀਆਂ ਦੀਆਂ ਚੁੰਨੀਆਂ ਪਾੜੀਆਂ ਗਈਆਂ, ਕਿਵੇਂ ਉਹਨਾਂ ਦੇ ਕੱਪੜੇ ਪਾੜੇ ਗਏ। ਇਹ ਅੱਜ ਸਾਰਾ ਖੇਡ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੇ ਖੇਡਿਆ ਗਾ। ਮੈਂ ਬੜੇ ਦਾਅਵੇ ਨਾਲ ਕਹਿਣਾ ਕਿ ਪੰਜਾਬ ਦੇ ਲੋਕ ਬੜੇ ਅਣਖੀ ਨੇਗੇ, ਬੜੇ ਅਣਖੀਲੇ ਨੇਗੇ ਔਰ ਭਾਰਤੀ ਜਨਤਾ ਪਾਰਟੀ ਦੇ ਪੰਜਾਬ 'ਚ ਪੈਰ ਨਹੀਂ ਲੱਗਣ ਦੇਣਗੇ, ਕਿਉਂਕਿ ਇਹ ਉਹ ਪਾਰਟੀ ਆ ਜਿਹੜੀ ਸਿਰਫ ਔਰ ਸਿਰਫ ਨਫ਼ਰਤ ਦੇ ਸਹਾਰੇ, ਸਿਰਫ ਔਰ ਸਿਰਫ ਲੋਕਾਂ ਨੂੰ ਲੜਾ ਕੇ, ਧਰਮ ਦੇ ਆਧਾਰ ਦੇ ਉੱਤੇ, ਜਾਤ ਦੇ ਆਧਾਰ ਦੇ ਉੱਤੇ ਲੜਾ ਕੇ ਦੇਸ਼ ਉੱਤੇ ਰਾਜ ਕਰਨਾ ਚਾਹੁੰਦੀ ਆ। ਪਰ ਲੇਕਿਨ ਪੰਜਾਬੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ, ਪੰਜਾਬੀ ਅਣਖੀਲੇ ਨੇਗੇ, ਪੰਜਾਬੀ ਸ਼ਾਂਤੀ 'ਚ ਵਿਸ਼ਵਾਸ ਕਰਦੇ ਨੇਗੇ। ਸੋ ਬਿਲਕੁਲ ਪੰਜਾਬ ਜਿਹੜਾ ਉਹ ਸ਼ਾਂਤੀ ਅਸੀਂ ਬਣਾ ਕੇ ਰੱਖੀ ਆ, ਪਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕੋਈ ਵੀ ਮੌਕਾ ਨਹੀਂ ਛੱਡਣਾ ਚਾਹੁੰਦੀ। ਲਗਾਤਾਰ ਪੰਜਾਬ ਤੇ ਹਮਲੇ ਕਰ ਰਹੀ ਆ। ਸੈਨੇਟ ਤੋਂ ਪਹਿਲਾਂ ਖਤਮ ਕਰਨ ਦੀ ਸਾਜ਼ਿਸ਼ ਰਚੀ। ਸਾਰੀਆਂ ਪਾਰਟੀਆਂ ਆਮ ਆਦਮੀ ਪਾਰਟੀ ਦੇ ਲੀਡ ਲਈ ਸਾਡੇ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਰ ਜੀ, ਮਾਲਵਿੰਦਰ ਸਿੰਘ ਕੰਗ ਜੀ, ਜਿਹੜੇ ਖੁਦ ਦੋ ਵਾਰ ਸੈਨੇਟ 'ਚ ਮੈਂਬਰ ਰਹੇ ਨੇ, ਉਹਨਾਂ ਨੇ ਵੀ ਸਮਰਥਨ ਕੀਤਾ। ਔਰ ਉਸ ਤੋਂ ਬਾਅਦ ਮੈਂ ਖੁਦ ਜਾ ਕੇ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਇਆ ਕਿ ਭਾਈ ਇਹ ਵਾਪਸ ਲਓ, ਤਾਂ ਉਸ ਤੋਂ ਬਾਅਦ ਵਾਪਸ ਵੀ ਹੋਇਆ। ਹੁਣ ਜਿਹੜੀਆਂ ਚੋਣਾਂ ਦੀ ਅਨਾਉਂਸਮੈਂਟ, ਲਗਭਗ 2 ਸਾਲ ਹੋ ਗਏ ਸੈਨੇਟ ਦੀ ਚੋਣ ਨਹੀਂ ਹੋਈ ਔਰ ਭਾਰਤੀ ਜਨਤਾ ਪਾਰਟੀ ਅਸਿੱਧੇ ਢੰਗ ਨਾਲ, ਅਨਡੈਮੋਕ੍ਰੈਟਿਕ ਤਰੀਕੇ ਦੇ ਨਾਲ ਕੰਮ ਚਲਾਉਣਾ ਚਾਹੁੰਦੀ ਆ, ਪਰ ਲੇਕਿਨ ਪੰਜਾਬ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਊਗਾ। ਮੈਂ ਫੇਰ ਇੱਕ ਵਾਰ ਸਪਸ਼ਟ ਕਰਦਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਸ਼ਾਂਤੀ ਦੇ ਲਈ, ਪੰਜਾਬ ਦੀ ਏਕਤਾ ਤੇ ਅਖੰਡਤਾ ਦੇ ਲਈ ਖਤਰਾ ਗੀ। ਹਮੇਸ਼ਾ ਹੀ ਇਹਦੀਆਂ ਚਾਲਾਂ ਨੂੰ ਸਮਝਣ ਦੀ ਲੋੜ ਆ, ਦੇਖਣ ਦੀ ਲੋੜ ਆ। ਸਾਡੇ ਕੁਦਰਤੀ ਸੋਮਿਆਂ ਤੇ ਪਾਣੀ ਤੇ ਕਬਜ਼ਾ ਕਰਨਾ ਚਾਹੁੰਦੀ ਆ, ਸਾਡੀ ਸਿੱਖਿਆ ਤੇ ਸਾਡੀ ਭਾਸ਼ਾ ਨੂੰ, ਸਾਡੀ ਪੰਜਾਬੀ ਮਾਂ ਬੋਲੀ ਨੂੰ ਬਰਬਾਦ ਕਰਨਾ ਚਾਹੁੰਦੀ ਆ। ਬਿਲਕੁਲ ਇਹ ਬਰਦਾਸ਼ਤ ਨਹੀਂ। ਆਮ ਆਦਮੀ ਪਾਰਟੀ ਡਟ ਕੇ ਲੜਾਈ ਲੜੂ। ਅੱਜ ਵੀ ਜਿਹੜਾ ਸੰਘਰਸ਼ ਸਾਡੇ ਬੱਚੇ ਬੱਚੀਆਂ ਨੇ ਕੀਤਾ, ਉਹਦੇ ਅੰਦਰ ਆਮ ਆਦਮੀ ਪਾਰਟੀ ਨੇ ਬਿਲਕੁਲ ਉਹਦਾ ਸਮਰਥਨ ਕੀਤਾ। ਅਸੀਂ ਪਹਿਲਾਂ ਹੀ ਅਨਾਉਂਸ ਕੀਤਾ ਸੀ ਸਮਰਥਨ ਦਾ। ਸੋ ਜੋ ਅੱਜ ਸਭ ਤੋਂ ਮਾੜਾ ਘਿਨਾਉਣਾ ਕੰਮ ਸਾਡੇ ਬੱਚਿਆਂ ਤੇ ਲਾਠੀਚਾਰਜ ਦਾ ਕੀਤਾ, ਮੈਂ ਇਹਦੀ ਜਿੱਥੇ ਕੜੇ ਸ਼ਬਦਾਂ 'ਚ ਨਿੰਦਾ ਕਰਦਾਂਗਾ, ਉੱਥੇ ਮੈਂ ਪੁੱਛਣਾ ਚਾਹੁੰਦਾ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਟੁੱਚ ਜਿਹੇ ਨੇਤਾਵਾਂ ਨੂੰ ਜਿਹੜੇ ਦੋ ਤਿੰਨ ਤੁਰੇ ਫਿਰਦੇ ਨੇ, ਕੀ ਤੁਹਾਡੇ ਅੰਦਰ ਅਣਖ ਤੇ ਗੈਰਤ ਹੈ? ਕੀ ਤੁਸੀਂ ਆਪਣੀਆਂ ਬੱਚੀਆਂ ਦੀ, ਆਪਣੇ ਬੱਚਿਆਂ ਦੀ ਇੱਜ਼ਤ ਬਚਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਤੋਂ ਅਸਤੀਫਾ ਦਿਓਗੇ ਜਾਂ ਉਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਪਿੱਠੂ ਬਣੇ ਰਹੋਗੇ? ਅੱਜ ਦੋ ਤਿੰਨ ਲੀਡਰ ਇਹਨਾਂ ਦੇ ਘੁੰਮ ਰਹੇ ਨੇ। ਮੇਰੀ ਉਹਨਾਂ ਨੂੰ ਵੰਗਾਰ ਆ, ਮੇਰੀ ਉਹਨਾਂ ਨੂੰ ਚੈਲੰਜ ਆ ਕਿ ਜੇਕਰ ਤੁਹਾਡੇ 'ਚ ਦਮ ਆ ਨਾ, ਤਾਂ ਪੰਜਾਬ ਯੂਨੀਵਰਸਿਟੀ 'ਚ ਜਾ ਕੇ ਦਿਖਾਓ, ਉੱਥੇ ਬੱਚਿਆਂ ਤੋਂ ਜਾ ਕੇ ਮਾਫੀ ਮੰਗੋ, ਉੱਥੇ ਜਾ ਕੇ ਦੱਸੋ ਕਿ ਕਿਹੜੀ ਤਰੀਕੇ ਤੁਸੀਂ ਚੋਣਾਂ ਕਰਾ ਰਹੇ ਹੋਗੇ। ਪਰ ਲੇਕਿਨ ਨਹੀਂ, ਮੈਨੂੰ ਪਤਾ ਕਿ ਤੁਸੀਂ ਤਾਂ ਸਿਰਫ ਜਸਟ ਐਮਪੀ ਬਣਨ ਦੇ ਲਈ, ਤੁਸੀਂ ਤਾਂ ਜਸਟ ਮਿਨਿਸਟਰ ਬਣਨ ਦੇ ਲਈ, ਸਿਰਫ ਤੁਸੀਂ ਛੋਟੀ ਜਿਹੀ ਕੁਰਸੀ ਪ੍ਰਾਪਤ ਕਰਨ ਦੇ ਲਈ ਆਪਣੀ ਇੱਜ਼ਤ ਜਿਹੜੀ ਆ ਉਹ ਦਾਅ ਤੇ ਲਾ ਦਿੰਦੇ ਹੋ। ਸੋ ਮੈਂ ਅੱਜ ਦੇ ਇਸ ਜਿਹੜਾ ਗੈਰ ਕਾਨੂੰਨੀ, ਜਿਹੜਾ ਮਨੁੱਖਤਾ ਦੇ ਖਿਲਾਫ ਵੱਡਾ ਹਮਲਾ, ਔਰ ਉਹ ਵੀ ਚੰਡੀਗੜ੍ਹ ਯੂਨੀਵਰਸਿਟੀ ਦੇ ਅੰਦਰ, ਚੰਡੀਗੜ੍ਹ ਦੀ ਪੁਲਿਸ ਨੇ, ਸੈਂਟਰ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਨੇ ਬੋਲਿਆਗਾ, ਮੈਂ ਆਮ ਆਦਮੀ ਪਾਰਟੀ ਵੱਲੋਂ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾਂਗਾ। ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕ, ਪੰਜਾਬ ਦੇ ਅਣਖੀਲੇ ਲੋਕ ਜਿਹੜੇ ਨੇਗੇ, ਉਹ ਭਾਰਤੀ ਜਨਤਾ ਪਾਰਟੀ ਨੂੰ ਠੋਕਵਾਂ ਜਵਾਬ ਦੇਣਗੇ। ਬਿਲਕੁਲ ਠੋਕ ਕੇ ਰੱਖ ਦਿਆਂਗੇ, ਪਰ ਲੇਕਿਨ ਅਸੀਂ ਆਣ ਨਹੀਂ ਮੰਨਾਂਗੇ, ਅਸੀਂ ਨਹੀਂ ਦਵਾਂਗੇ। ਅਸੀਂ ਇਹ ਯੂਨੀਵਰਸਿਟੀ ਜਿਹੜੀ ਆ, ਇਹਦਾ ਸਟੇਟਸ ਵੀ ਬਚਾ ਕੇ ਰੱਖਾਂਗੇ, 200 ਕਾਲਜਾਂ ਦਾ ਸਟੇਟਸ ਵੀ ਬਚਾ ਕੇ ਰੱਖਾਂਗੇ। ਅਸੀਂ ਪੰਜਾਬ ਦੇ ਹਰ ਇੱਕ ਸੋਮੇ ਨੂੰ ਬਚਾ ਕੇ ਰੱਖਾਂਗੇ, ਕਿਉਂਕਿ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਆ। ਅੱਜ ਭਾਰਤੀ ਜਨਤਾ ਪਾਰਟੀ ਡਾਕੂਆਂ ਦੀ ਤਰ੍ਹਾਂ ਪੰਜਾਬ ਉੱਪਰ ਹਮਲਾ ਕਰ ਰਹੀ ਹੈ।
ਅੱਛਾ ਚੀਮਾ ਸਾਹਿਬ, ਤੁਸੀਂ ਕਹਿੰਦੇ ਕਿ ਲੜਾਈ ਲੜਾਂਗੇ, ਲੇਕਿਨ ਨਾ ਤਾਂ ਆਮ ਆਦਮੀ ਪਾਰਟੀ ਵੱਲੋਂ ਸੁਪਰੀਮ